ਕਿ ਸਾਰੇ ਕਹੀ ਜਾਂਦੇ ਆ ਵੀ ਵਿਆਹ ਕਰਾ ਲਾ, ਡਿਮਾਂਡਾਂ ਨੇ ਕੁਝ, ਸੁਣਿਓ। ਕਿ ਜੇ ਕੋਈ ਮੇਰੀ ਬੇਬੇ ਜਿੰਨਾ ਕਰੇ ਤਾਂ ਦੱਸਿਓ, ਜੇ ਕੋਈ ਮੇਰੀ ਬੇਬੇ ਜਿੰਨਾ ਕਰੇ ਤਾਂ ਦੱਸਿਓ। ਕਿ ਰੰਗ ਭਾਵੇਂ ਕਣਕ ਬੰਨਾ ਹੋਵੇ, ਕਰਦੀ ਪਿਆਰ ਮੈਨੂੰ ਅੰਨ੍ਹਾ ਹੋਵੇ। ਰੰਗ ਭਾਵੇਂ ਕਣਕ ਬੰਨਾ ਹੋਵੇ, ਕਰਦੀ ਪਿਆਰ ਮੈਨੂੰ ਅੰਨ੍ਹਾ ਹੋਵੇ। ਜੇ ਉਹ ਰੁੱਸ ਜੇ ਮੈਂ ਮਨਾਵਾਂ, ਜੇ ਮੈਂ ਰੁੱਸਾਂ ਤਾਂ ਮੈਨੂੰ ਮਨਾ ਕੇ ਹੱਸੇ ਉਹ। ਜੇ ਕੋਈ ਮੇਰੀ ਬੇਬੇ ਜਿੰਨਾ ਕਰੇ ਤਾਂ ਦੱਸਿਓ, ਜੇ ਕੋਈ ਮੇਰੀ ਬੇਬੇ ਜਿੰਨਾ ਕਰੇ ਤਾਂ ਦੱਸਿਓ। ਹਾਂ, ਜਾਅਲੀ ਜਿਹਾ ਉਹਦਾ ਪਿਆਰ ਨਾ ਹੋਵੇ, ਫੇਰ ਕੀ ਕਰਨਾ ਜੇ ਮੇਰੇ ਤੇ ਇਤਬਾਰ ਨਾ ਹੋਵੇ। ਜਾਅਲੀ ਜਿਹਾ ਉਹਦਾ ਪਿਆਰ ਨਾ ਹੋਵੇ, ਕੀ ਕਰਨਾ ਜੇ ਮੇਰੇ ਤੇ ਇਤਬਾਰ ਨਾ ਹੋਵੇ। ਇੱਕ ਗੱਲ ਹੋਰ, ਪੈਸਾ ਘਟ ਸਕਦਾ ਪਰ ਪਿਆਰ ਨਹੀਂ, ਹਾਲੇ ਸਪਲੈਂਡਰ ਆ ਬਾਈ ਕੋਲੇ ਕਾਰ ਨਹੀਂ। ਫਿਰ ਵੀ ਜੇ ਕੋਈ ਰਾਜ਼ੀ ਹੋਵੇ ਤਾਂ ਦੱਸਿਓ, ਜੇ ਕੋਈ ਮੇਰੀ ਬੇਬੇ ਜਿੰਨਾ ਕਰੇ ਤਾਂ ਦੱਸਿਓ ਬਾਈ, ਤਾਂ ਦੱਸਿਓ।
ਉੱਡਦੀ ਏ ਧੁੰਦ ਨੀ ਬੀਬਾ ਕਣਕਾਂ ਦਿਆਂ ਖੇਤਾਂ ਚੋਂ, ਮਿੱਠੀ ਜਿਹੀ ਖੁਸ਼ਬੂ ਆਵੇ ਨੀ ਸਿੱਲੀਆਂ ਜਿਹੀਆਂ ਰੇਤਾਂ ਚੋਂ। ਫੱਕਰ ਕੋਈ ਦੂਰ ਦੁਰੇਡੇ ਗਾਉਂਦਾ ਏ।